ਇਹ ਤੁਸੀਂ ਚੰਗੇ ਕਰਮ ਕੀਤੇ ਨੇ, ਕੋਈ ਪੁੰਨ ਕੀਤਾ ਤੁਸੀਂ ਜ਼ਿੰਦਗੀ 'ਚ ਆਪਣੀ ਕਿ ਇੱਦਾਂ ਦੀ ਔਲਾਦ ਮਿਲੀ ਹੈ। ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਜ਼ਰੂਰੀ ਹੈ ਬਾਈ ਕਿ ਤੁਸੀਂ ਹੁਣ ਇੱਥੇ ਆਏ ਹੋ, ਦੇਖਿਆ। ਜੇ ਅਸੀਂ ਸੋਸ਼ਲ ਮੀਡੀਆ ਤੇ ਨਾ ਪਾਉਂਦੇ ਤਾਂ ਸ਼ਾਇਦ ਤੁਸੀਂ ਵੀ ਕਦੀ ਨਾ ਆਉਂਦੇ, ਨਾ ਦੇਖਦੇ। ਤੁਸੀਂ ਆਏ, ਇਹ ਮਾਇਆ ਦੇ ਨਾਲ ਇਹਨਾਂ ਨੂੰ ਦਵਾਈਆਂ ਮਿਲਣਗੀਆਂ, ਇਲਾਜ ਹੋਏਗਾ ਤਾਂ ਦੇ ਲਈ।
ਨਹੀਂ ਨਹੀਂ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇਗਾ ਜੀ।
ਔਰ ਮੈਂ ਇਹ ਚੀਜ਼ਾਂ ਸਿਰਫ ਤੁਹਾਨੂੰ ਮਹਿਸੂਸ ਇਸ ਲਈ ਕਰਾਉਣਾ ਕਿ ਤੁਸੀਂ ਵੀ ਇੱਥੇ ਆਓ, ਆ ਕੇ ਦੇਖੋ, ਐਕਸਪੀਰੀਅੰਸ ਕਰੋ, ਔਰ ਜਿਵੇਂ ਸਾਡਾ ਦਿਲਸ਼ੇਰ ਭਰਾ ਇੱਥੇ ਆਇਆ, ਤੁਸੀਂ ਵੀ ਆਓ। ਉਹਨਾਂ ਨੇ ਇਹਨਾਂ ਨੂੰ ਪੈਟ ਸਕੈਨ ਦੇ ਪੈਸੇ ਦਿੱਤੇ, ਫਿਰ ਪੈਟ ਸਕੈਨ ਹੋਈ ਆਪਣੀ। ਦੇਖੋ, ਅੱਜ ਕੱਲ੍ਹ ਆਪਾਂ ਉਹ ਵੀਡੀਓ ਕਿੰਨੀ ਵਾਇਰਲ ਕਰਦੇ ਜਿਹਦੇ 'ਚ ਮਾਂ ਨੂੰ ਪੁੱਛਦੇ ਨਹੀਂ, ਜਵਾਕ ਕੱਢ ਦਿੰਦੇ ਘਰੋਂ। ਹੁਣ ਇੱਕ ਮੁੰਡਾ ਆਪਣੀ ਮਾਂ ਨੂੰ ਲੈ ਕੇ ਇੱਧਰ ਉੱਧਰ ਫਿਰ ਰਿਹਾ, ਧੱਕੇ ਖਾ ਰਿਹਾ, ਉਹਦੀ ਕਿਹੜਾ ਮਦਦ ਕਰਦੇ ਆ? ਹੁਣ ਇਹ ਜਿੰਨੇ ਪੈਸੇ ਆਪਣੀ ਮਾਂ ਤੇ ਲਾ ਸਕਦਾ ਸੀ ਲਾ ਲਏ। ਹੁਣ ਚੌਦਾਂ ਹਜ਼ਾਰ ਵਿਚਾਰੇ ਦੀ ਤਨਖਾਹ ਵੀ ਨਹੀਂ ਹੈਗੀ ਜਿੰਨੇ ਦੀ ਪੈਟ ਸਕੈਨ ਲਿਖਤੀ, ਔਰ ਉਹ ਕਿੱਥੋਂ ਹੋਏਗੀ? ਫਿਰ ਉਹ ਡੋਨਰਸ ਦੇ ਹੀ ਹੈਲਪ ਨਾਲ ਇਹਨਾਂ ਦੀ ਪੈਟ ਸਕੈਨ ਹੋਈ।
ਮੰਗਲਵਾਰ ਨੂੰ ਆਏਗੀ ਤੇ ਬੁੱਧਵਾਰ ਨੂੰ ਪੀਜੀਆਈ ਜਾਣਾ ਜੀ।
ਪਹਿਲਾਂ ਇਹ ਵੀ ਆਏ ਸੀ, ਪਹਿਲਾਂ ਇਹਨਾਂ ਦੇ ਘਰ ਦੀ ਇਨਕੁਆਇਰੀ ਹੋਈ, ਫਿਰ ਜਾ ਕੇ ਇਹਨਾਂ ਦੀ ਸਕੈਨ ਜੋਗੇ ਪੈਸੇ ਇਕੱਠੇ ਹੋਏ।
ਬੁੱਧਵਾਰ ਨੂੰ ਪੀਜੀਆਈ ਬੁਲਾਇਆ।
ਮਾਤਾ, ਤੁਸੀਂ ਠੀਕ ਦਵਾਈਆਂ ਨਾਲ ਘੱਟ ਤੇ ਰੱਬ ਦੇ ਨਾਮ ਨਾਲ ਜ਼ਿਆਦਾ ਹੋਣਾ, ਇਸ ਕਰਕੇ ਬੋਝ ਘੱਟ ਪਾਓ ਜੇ ਜੀਣਾ। ਜੇ ਨਹੀਂ ਜੀਣਾ ਫਿਰ ਪਾਈ ਜਾਓ, ਠੀਕ ਹੈ? ਇਹ ਕੈਂਸਰ ਨਾਲ ਲੜਾਈ ਤੁਹਾਡੇ ਦਿਮਾਗ ਨੇ ਲੜਨੀ ਹੈ, ਸਰੀਰ ਨੇ ਨਹੀਂ ਲੜਨੀ। ਮਹਾਰਾਜ ਦਾ ਨਾਮ ਲਓ ਸਵੇਰੇ ਸ਼ਾਮ, ਤੁਹਾਡਾ ਪੁੱਤ ਇੰਨਾ ਲਾਇਕ ਹੈ।
ਮੈਂ ਰੋਜ਼ ਕਹਿੰਦਾ ਵੀ ਵੱਧ ਤੋਂ ਵੱਧ ਨਾਮ ਦਾ।
ਹੋਰ ਮਹੀਨਾ ਹੋ ਗਿਆ ਵਿਚਾਰੇ ਨੂੰ ਕੰਮ ਤੋਂ ਵੀ ਬੈਠਾ ਹੋਇਆ,
ਉਹ ਬੜੇ ਕਰਮਾਂ ਵਾਲੇ ਹੋ ਕਿ ਇਹ ਤੁਹਾਨੂੰ ਸਮਝ ਰਿਹਾ ਹੈ, ਨਹੀਂ ਤਾਂ ਅੱਜ ਕੱਲ੍ਹ ਦੇ ਜਵਾਕ ਨਹੀਂ ਪੁੱਛਦੇ ਆਪਣੇ ਮਾਪੇ ਨੂੰ।
ਤੁਰਿਆ ਫਿਰਦਾ। ਹਾਂਜੀ, ਇਹ ਤਾਂ
ਇਹ ਤੁਸੀਂ ਚੰਗੇ ਕਰਮ ਕੀਤੇ ਨੇ, ਕੋਈ ਪੁੰਨ ਕੀਤਾ ਤੁਸੀਂ ਜ਼ਿੰਦਗੀ 'ਚ ਆਪਣੀ ਕਿ ਇੱਦਾਂ ਦੀ ਔਲਾਦ ਮਿਲੀ ਹੈ।
ਜੀ ਸਰ, ਮੈਂ ਤਾਂ ਕਹਿੰਦੀ ਵੀ ਚਲੋ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਹੈ, ਮੈਂ ਬਹੁਤ ਸ਼ੁਕਰਗੁਜ਼ਾਰ, ਧੰਨਵਾਦ ਕਰਦੀ ਹਾਂ।
ਉਹਨਾਂ ਵਾਸਤੇ ਵੀ ਦੁਆਵਾਂ ਮੰਗੇ, ਉਹ ਵੀ ਤੁਹਾਡੇ ਪੁੱਤ ਹੀ ਨੇ। ਚੌਦਾਂ ਹਜ਼ਾਰ ਰੁਪਏ ਅੱਜ ਕੱਲ੍ਹ ਕੋਈ ਚੌਦਾਂ ਰੁਪਏ ਦਿੰਦਾ? ਤੇ ਲੋਕਾਂ ਨੇ ਦੇਖੋ ਤੁਹਾਨੂੰ ਚੌਦਾਂ ਹਜ਼ਾਰ ਦਿੱਤਾ, ਉਹਨਾਂ ਵਾਸਤੇ ਵੀ ਅਰਦਾਸ ਕਰਿਓ, ਸਰਬੱਤ ਦਾ ਭਲਾ ਮੰਗਿਆ ਕਰੋ ਸਵੇਰੇ ਸ਼ਾਮ ਕਿ ਮਹਾਰਾਜ ਸਭ ਨੂੰ ਦੇਵੇ, ਤੰਦਰੁਸਤੀ ਦੇਵੇ ਸਾਰਿਆਂ ਨੂੰ।
ਹਾਂਜੀ, ਕੋਈ ਨਹੀਂ।
ਔਰ ਤੁਸੀਂ ਥੋੜ੍ਹਾ ਜਿਹਾ ਪੋਜ਼ੀਟਿਵ ਹੋ ਕੇ ਜਿਹੜੇ ਵੀ ਰੱਬ ਨੂੰ ਮੰਨਦੇ ਉਹਨਾਂ ਦਾ ਨਾਮ ਲਓ ਸਵੇਰੇ ਸ਼ਾਮ ਤੇ ਆਪਣਾ ਆਨੰਦ ਲਓ। ਸਰਵਣ ਪੁੱਤਰ ਮਿਲਿਆ ਤੁਹਾਨੂੰ, ਇਹ ਤੁਹਾਡੇ ਚੰਗੇ ਕਰਮਾਂ ਦਾ ਤੁਹਾਨੂੰ ਫਲ ਮਿਲਿਆ। ਬੈਠੋ, ਪਿੱਛੇ ਜਾਇਓ ਨਾ, ਬਿਠਾਓ।
ਮੈਂਟਲਿਟੀ ਵੀ ਤੁਸੀਂ ਜਿਹੜਾ ਸਪੋਰਟ ਬੋਲਦੇ ਹੋ ਨਾ, ਉਹ ਜ਼ਰੂਰੀ ਬਾਤ ਹੈ।
ਮੈਂਟਲੀ ਜ਼ਿਆਦਾ ਬਾਈ, ਕਿਉਂਕਿ ਲੋਕ ਮਾਨਸਿਕ ਰੋਗੀ ਜ਼ਿਆਦਾ ਨੇ, ਸਰੀਰਕ ਰੋਗ ਵੱਡਾ ਨਹੀਂ ਹੈਗਾ ਜਿੰਨਾ ਮਾਨਸਿਕ ਹੁੰਦਾ। ਆਪਾਂ ਉਹੀ ਗੱਲ ਕਰ ਰਹੇ ਸੀ ਨਾ ਸਬਕੌਂਸ਼ੀਅਸ ਮਾਈਂਡ ਦੀ, ਕਿ ਉਹ ਗੇਮ ਸਾਰੀ ਇਹਦੀ ਹੈ ਕਿ ਹਾਏ ਮੈਂ ਗਿਆ, ਤੇ ਉਹ ਫਿਰ ਉਹ ਗਿਆ ਤਾਂ ਫਿਰ ਗਿਆ।
ਹਾਂਜੀ ਹਾਂਜੀ। ਹੂੰ ਬਸ।
ਕਿਉਂਕਿ ਸਾਡੇ ਇੱਥੇ ਅੱਜ ਕੱਲ੍ਹ ਆਪਸ 'ਚ ਕੋਈ ਗੱਲ ਹੀ ਨਹੀਂ ਕਰਦਾ ਬਈ, ਸਾਰੇ ਹੀ ਫਸੇ ਰਹਿੰਦੇ ਨੇ ਕਿ ਮਤਲਬ ਬਸ ਉਲਝੇ ਰਹਿੰਦੇ ਨੇ ਆਪਣ ਆਪਣੇ ਆਪਣੇ ਕੰਮਾਂ 'ਚ। ਇਹ ਸਾਰੇ ਸਾਨੂੰ Facebook ਤੋਂ ਹੀ ਜੁੜੇ ਹੋਏ ਨੇ, ਤਾਂ ਜਦੋਂ ਆਪ ਜੁੜਨਗੇ, ਦੇਖਣਗੇ, ਮਹਿਸੂਸ ਕਰਨਗੇ, ਜਿਹੜੇ ਇਹਨਾਂ ਨੂੰ ਮੇਰੇ ਕੋਲ ਸਵਾਲ ਜਵਾਬ ਨੇ ਉਹ ਆਪੇ ਖਤਮ ਹੋ ਜਾਣਗੇ। ਕਿਉਂਕਿ ਜਦੋਂ ਆਪ ਹੀ ਬੰਦਾ ਇਨਵੋਲਵ ਹੋ ਗਿਆ, ਦੇਖਣ ਲੱਗ ਗਿਆ ਕਿੱਦਾਂ ਕੰਮ ਹੋ ਰਿਹਾ, ਕਿਉਂ ਹੋ ਰਿਹਾ, ਕੀ ਹਿਸਾਬ ਕਿਤਾਬ ਹੈ, ਤਾਂ ਮੋਟੀਵੇਸ਼ਨ ਹੈ ਬਹੁਤ ਵੱਡੀ ਆਪ ਹੀ। ਕਿ ਅਸੀਂ ਪਹਿਲਾਂ ਵੈਰੀਫਿਕੇਸ਼ਨ ਕਰਾਂਗੇ, ਉਸ ਤੋਂ ਬਾਅਦ ਪ੍ਰੋਪਰ ਗੱਲਬਾਤ ਕਰਨ ਤੋਂ ਬਾਅਦ ਜਿਹੜੀ ਮਰੀਜ਼ ਦੀ ਟੀਮ ਡਿਸਕਸ਼ਨ ਕਰਦੀ ਹੈ ਕਿ ਆਹ ਪੇਸ਼ੈਂਟ ਦੀ ਹੈਲਪ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ, ਜਾਂ ਕਿਹਦੀ ਪ੍ਰਾਇਓਰਟੀ 'ਤੇ ਹੋਣੀ ਚਾਹੀਦੀ ਹੈ, ਕਿਉਂਕਿ ਮਰੀਜ਼ ਬੜੇ ਤਰ੍ਹਾਂ ਦੇ ਨੇ,
ਬਿਲਕੁਲ।
ਕਿਉਂਕਿ ਡੋਨੇਸ਼ਨ ਲਿਮਟਿਡ ਹੁੰਦੀ ਹੈ, ਮਰੀਜ਼ ਬਹੁਤ ਜ਼ਿਆਦਾ ਨੇ, ਤਾਂ ਫਿਰ ਇੱਕ ਇੱਕ ਵੈਰੀਫਿਕੇਸ਼ਨ ਕਰਕੇ, ਹਾਂ, ਜਦੋਂ ਤੱਕ ਅਸੀਂ ਤਸੱਲੀ ਨਾਲ ਸੁਣ ਨਹੀਂ ਲੈਂਦੇ, ਸਮਝ ਨਹੀਂ ਲੈਂਦੇ, ਉਦੋਂ ਤੱਕ ਹੈਲਪ ਨਹੀਂ ਹੋਏਗੀ।
ਤੇ ਫਿਰ ਆਪ ਵੈਰੀਫਿਕੇਸ਼ਨ ਟੀਮ ਜਾਂਦੀ ਹੈ। ਜੀ।
ਫਿਰ ਇਹ ਤਕਰੀਬਨ ਇੱਥੇ ਅਸੀਂ ਰੋਜ਼ ਹੀ ਬੈਠਦੇ ਹਾਂ ਤੇ ਫਿਰ ਸਾਰੇ ਗਰੁੱਪਸ ਦੇ ਵਿੱਚ ਹਿਸਾਬ ਪੈਂਦਾ ਕਿ ਇਹਨੂੰ ਦਵਾਈ ਦੇ ਦਿਓ। ਫਿਰ ਉਹ ਸਾਰੇ ਗਰੁੱਪਸ ਬਣੇ ਹੋਏ ਨੇ, ਆਹ ਦੇਖੋ ਕਿ ਇਹਨੂੰ ਆਹ ਕਾਰਡ ਬਣਾ ਤਾ, ਆਹ ਪੇਸ਼ੈਂਟ ਨੂੰ ਦਵਾਈ ਦੇ ਦਿਓ, ਇੱਥੋਂ ਫੋਟੋ ਪੈ ਗਈ। ਉਸ ਤੋਂ ਬਾਅਦ ਜਦੋਂ ਦਵਾਈਆਂ ਲੈ ਕੇ ਦਿੱਤੀਆਂ, ਫਿਰ ਉਹਨਾਂ ਦੇ ਸਿਗਨੇਚਰ ਹੋਣਗੇ ਕਿ ਦਵਾਈ ਲੈ ਕੇ ਦਿੱਤੀ, ਪੇਸ਼ੈਂਟ ਮੁੱਕਰ ਨਾ ਜਾਵੇ ਕੱਲ੍ਹ ਨੂੰ, ਫਿਰ ਉਹਦੀ ਫੋਟੋ ਪਏਗੀ ਦਵਾਈਆਂ ਦੁਕਾਨ ਤੋਂ, ਉਹਦੇ ਸਿਗਨੇਚਰ ਹੋਣਗੇ ਕਿ ਇਹਨੂੰ ਦਵਾਈ ਲੈ ਤੀ, ਕਿੰਨੇ ਦੀ ਲੈ ਤੀ, ਸਾਰਾ ਹਿਸਾਬ ਕਿਤਾਬ ਪਏਗਾ।
ਓਕੇ, ਸਾਰਾ ਡਾਟਾ ਹੈਗਾ।
ਹਾਂ, ਪੂਰਾ ਮਤਲਬ ਪ੍ਰੋਪਰ ਰੋਜ਼ ਰੋਜ਼ ਬਿਨ ਨਾਗਾ ਤਿੰਨ ਸੌ ਪੈਂਹਠ ਡੇਜ਼, ਤਿੰਨ ਸੌ ਪੈਂਹਠ ਦਿਨ ਅਸੀਂ ਇੱਥੇ ਹੀ ਬੈਠਦੇ ਹਾਂ।
ਤੁਸੀਂ ਰੋਜ਼ ਆਉਂਦੇ ਇੱਥੇ?
ਸਾਡੀ ਟੀਮ ਹੈ, ਮੰਥਨ ਹੈ, ਰਾਹੁਲ ਵੀਰ ਹੈ, ਸਚਿਨ ਭਾਜੀ, ਭਾਰ ਭਾਜੀ, ਸੁੱਖੀ ਵੀਰਾ, ਪ੍ਰਿਯੂ ਵੀਰਾ, ਇਹ ਸਾਰੇ ਵਲੰਟੀਅਰ ਨੇ, ਤਗੜੇ ਘਰੋਂ ਨੇ ਕਿ ਸਿਰਫ ਸ਼ੌਂਕ ਨੂੰ ਇੱਥੇ ਆਉਂਦੇ ਨੇ।
ਠੀਕ ਹੈ।
ਡਾਕਟਰ ਪੇਸ਼ੈਂਟ ਨਾਲ ਸਾਰੀ ਮੈਨੇਜਮੈਂਟ ਇਹ ਕਰਦੇ ਨੇ, ਕਿਹੜੇ ਪੇਸ਼ੈਂਟ ਨੂੰ ਕੀ ਹੋਇਆ, ਕਿਹਨੂੰ ਕਿਹੜਾ ਇਲਾਜ ਕਰਾਉਣਾ, ਕਿੱਦਾਂ ਕਰਾਉਣਾ, ਸਾਰਾ ਪ੍ਰੋਪਰ ਇਹੀ ਕਰਦੇ ਨੇ ਸਾਰਾ। ਸਾਡੇ ਕੋਲ ਹੈ ਸਾਡਾ ਭਰਾ ਦਿਲਸ਼ੇਰ ਬਾਈ, ਦਿਲਸ਼ੇਰ ਸ਼ੈਂਕੀ ਬਾਈ। ਇਹ ਬਾਈ ਜੀ ਯੂ ਐਸ ਏ ਦੇ ਵਿੱਚ ਤੁਸੀਂ ਸਾਰਿਆਂ ਨੇ ਛੋਟੇ ਹੁੰਦੇ ਡਬਲਿਊ ਡਬਲਿਊ ਈ ਦੇਖੀ ਹੋਣੀ, ਪਰ ਇਹ W W E W W F ਤੋਂ ਜਿਹੜੇ ਸਟਾਰ ਨੇ, ਗ੍ਰੇਟ ਖਲੀ ਜੀ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਪਰ ਸਾਡਾ ਦਿਲਸ਼ੇਰ ਭਰਾ ਵੀ ਯੂ ਐਸ ਦੇ ਵਿੱਚ ਧੱਕ ਪਾ ਰਿਹਾ ਪੰਜਾਬੀਆਂ ਵੱਲੋਂ। ਤਾਂ ਅੱਜ ਸਬੱਬ ਬਣਿਆ, ਬਾਈ ਜੀ ਆਏ ਇੱਥੇ ਸੇਵਾ ਕਰਨ, ਪਰ ਇਹਨਾਂ ਦੀ ਪਹਿਲੀ ਸ਼ਰਤ ਇਹ ਸੀ ਵੀਡੀਓ ਨਾ ਬਣਾਇਓ। ਪਰ ਮੈਂ ਤੁਹਾਨੂੰ ਪਤਾ ਬਿਨਾਂ ਵੀਡੀਓ ਤੋਂ ਰਹਿ ਨਹੀਂ ਸਕਦਾ, ਕਿਉਂਕਿ ਮੈਨੂੰ ਲੋਕਾਂ ਨੂੰ ਮੋਟੀਵੇਟ ਕਰਨਾ ਹੈ ਕਿ ਐਡੇ ਵੱਡੇ ਸਟਾਰ, ਐਡੇ ਵੱਡੇ ਲੋਕ ਇੱਥੇ ਆਉਂਦੇ ਨੇ ਤਾਂ ਤੁਹਾਨੂੰ ਵੀ ਆਉਣਾ ਚਾਹੀਦਾ। ਪਿਛਲੇ ਪੋਡਕਾਸਟ ਵੀ ਕੀਤਾ ਆਪਾਂ ਵੀਰੇ ਨਾਲ, ਉਹ ਵੀ ਜਲਦੀ ਆਏਗਾ। ਤੇ ਮੈਂ ਜ਼ਰੂਰ ਵੀਰੇ ਦੀ ਲਾਈਫ ਬਾਰੇ, ਬੜੇ ਹੀ ਗਰਾਊਂਡਡ ਬੰਦੇ ਨੇ, ਬੜੇ ਡਾਊਨ ਟੂ ਅਰਥ ਨੇ, ਹਰਿਆਣੇ ਤੋਂ ਸਪੈਸ਼ਲ ਅੱਜ ਲੁਧਿਆਣੇ ਸੇਵਾ ਕਰਨ ਲਈ ਇੱਥੇ ਆਏ ਨੇ ਤੇ ਬੈਠੇ ਨੇ ਇੱਥੇ, ਕੰਮ ਦੇਖ ਰਹੇ ਨੇ। ਬੜਾ ਚੰਗਾ ਲੱਗਿਆ ਸਾਨੂੰ। ਮੈਂ ਬਾਈ ਨੂੰ ਵੀ ਕਹੂੰਗਾ, ਬਾਈ ਤੁਸੀਂ ਆਪਣਾ ਫੀਡਬੈਕ ਵੀ ਜ਼ਰੂਰ ਸ਼ੇਅਰ ਕਰੋ। ਮੈਨੂੰ ਪੌੜੀ ਲਾਣੀ ਪੈਣੀ ਦੇਖੋ ਇੱਥੋਂ ਮਾਈਕ ਲਾਉਣ ਲਈ।
ਨਹੀਂ ਨਹੀਂ ਭਾਜੀ, ਬਿਲਕੁਲ। ਅੱਜ ਇੱਥੇ ਆ ਕੇ ਪਤਾ ਲੱਗਿਆ ਕਿ ਬਈ ਕਿੰਨਾ you know ਕਿ ਬਈ ਜਿਹੜੇ ਲੋਕ ਲੋਕਾਂ ਤੱਕ ਕੁਝ ਪਹੁੰਚ ਨਹੀਂ ਪਾਉਂਦਾ ਹੈ ਨਾ, Ek Zaria ਬਣਾਇਆ ਤੁਸੀਂ Waheguru ਨੇ, ਹੈ ਨਾ ਬਈ ਅਸੀਂ ਕੁਛ ਨਹੀਂ ਹੈਗੇ, ਇਹ ਤਾਂ ਵਾਹਿਗੁਰੂ ਕਰਾ ਰਿਹਾ।
thank you by, thank
ਤੇ ਮੈਂ ਪਹਿਲੇ ਹੀ ਤੁਹਾਨੂੰ ਕਿਹਾ ਸੀ, ਮੈਂ ਕਿਹਾ ਮੈਂ ਵੀਡੀਓ 'ਚ ਨਹੀਂ ਆਉਣਾ ਚਾਹੁੰਦਾ, ਪਰ ਠੀਕ ਹੈ ਬਈ ਤੁਸੀਂ ਜਿਹੜਾ ਦੱਸਿਆ ਇੱਕ ਹੈਗਾ।
ਜੀ। ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਜ਼ਰੂਰੀ ਹੈ ਬਾਈ ਕਿ ਤੁਸੀਂ ਹੁਣ ਇੱਥੇ ਆਏ ਹੋ, ਦੇਖਿਆ। ਜੇ ਅਸੀਂ ਸੋਸ਼ਲ ਮੀਡੀਆ ਤੇ ਨਾ ਪਾਉਂਦੇ ਤਾਂ ਸ਼ਾਇਦ ਤੁਸੀਂ ਵੀ ਕਦੀ ਨਾ ਆਉਂਦੇ, ਨਾ ਦੇਖਦੇ।
ਬਿਲਕੁਲ।
ਹੁਣ ਇੰਨਾ ਮਰੀਜ਼ ਹੈ ਇੱਥੇ, ਹਰ ਬੰਦਾ ਆਪਣੀ ਆਪਣੀ ਪ੍ਰੋਬਲਮ ਲੈ ਕੇ ਆਇਆ ਹੁੰਦਾ, ਤਾਂ ਸਾਨੂੰ ਇਹ ਹੁੰਦਾ ਕਿ ਚਲੋ ਤੁਹਾਡੇ ਲੱਖਾਂ ਫੈਨਸ ਨੇ, ਤੁਹਾਨੂੰ ਕੋਈ ਤਾਂ ਦੇਖ ਕੇ ਆਏਗਾ ਕਿ ਯਾਰ ਸਾਡੇ ਹਰਿਆਣੇ ਚੋਂ ਭਰਾ ਇੱਥੇ ਆਇਆ।
ਜੀ ਜੀ ਜੀ।
ਤੇ ਜਿਹੜੇ ਲੋਕ ਨੇ ਹੁਣ ਦੇਖੋ, ਇਹਨਾਂ ਦੇ ਪੇਸ਼ੈਂਟ ਨੂੰ ਰਾਤ ਕੱਲ੍ਹ ਹਾਰਟ ਅਟੈਕ ਆ ਗਿਆ, ਬੜਾ ਜ਼ਰੂਰੀ, ਮਤਲਬ ਬੰਦਾ ਇੱਥੇ ਇੱਥੇ ਬੈਠੇ ਹੀ ਹਾਰਟ ਅਟੈਕ ਆ ਗਿਆ, ਐਟ ਦਾ ਡੈਥ ਬੈੱਡ, ਕੋਈ ਇਲਾਜ ਜੋਗੇ ਪੈਸੇ ਨਹੀਂ, ਇਹਨਾਂ ਦਾ ਬੱਚਾ ਹਸਪੀਟਲ ਐਡਮਿਟ ਹੈ, ਉਹਨਾਂ ਉਹਨਾਂ ਦੀ ਦਵਾਈ ਚੱਲਦੀ ਹੈ।
ਨਹੀਂ ਨਹੀਂ ਬਿਲਕੁਲ। ਠੀਕ ਹੈ ਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਹੁਣ ਇਹ ਪੇਸ਼ੈਂਟ ਦੀ ਜਿਹੜੀ ਪ੍ਰੋਬਲਮ ਹੈ ਮੈਂ ਤਾਂ ਸਮਝਦਾ, ਟੀਮ ਵੀ ਸਮਝਦੀ ਹੈ, ਪਰ ਘਰ ਬੈਠੇ ਲੋਕਾਂ ਨੂੰ ਇਹ ਮਹਿਸੂਸ ਕਰਾਉਣਾ ਤੇ ਉਹਨਾਂ ਨੂੰ ਉਠਾ ਕੇ ਘਰੋਂ ਇੱਥੇ ਬੁਲਾਉਣਾ ਸਾਡੇ ਲਈ ਇਹ ਬੜਾ ਵੱਡਾ ਟਾਸਕ ਹੁੰਦਾ।
ਬਿਲਕੁਲ। ਜ਼ਰੂਰ।
ਪਰ ਤੁਸੀਂ ਆਏ ਹੋ, ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੇ ਮਹਾਰਾਜ ਤੁਹਾਨੂੰ ਹੋਰ ਸਮੱਤ ਬਖਸ਼ਣ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ।
ਸਾਡਾ ਭਰਾ ਤੁਸੀਂ ਦੇਖ ਲਓ, ਐ ਵੀਡੀਓ ਵੀ ਮੈਨੂੰ ਐ ਗੱਲ ਕਰਨੀ ਪੈ ਰਹੀ ਉੱਪਰ, ਤੇ ਪੌੜੀ ਲਾ ਕੇ ਬਾਈ ਨਾਲ ਉੱਪਰ ਫੇਸ ਟੂ ਫੇਸ ਗੱਲ ਹੋਏਗੀ।
ਬੜਾ ਖੁਸ਼ ਹਾਂ ਮੈਂ ਕਿ ਚੰਗਾ ਲੱਗਦਾ ਜਦੋਂ ਇਸ ਐਨ ਜੀ ਓ 'ਚ ਕੋਈ ਵੀ ਵੀਰ ਆਉਂਦਾ ਔਰ ਇਹ ਨਹੀਂ ਕਿ ਸੇਵਾ ਕਰਨ ਆਉਂਦਾ, ਉਹ ਦੇਖਣ ਵੀ ਆਵਣ, ਮੈਨੂੰ ਉਨੀ ਖੁਸ਼ੀ ਹੋਏਗੀ ਜਿੰਨੀ ਖੁਸ਼ੀ ਇਹ ਦੇਖ ਕੇ ਹੋਏਗੀ ਕਿ ਉਹ ਪੈਸੇ ਜਾਂ ਇੱਥੇ ਫਾਈਨੈਂਸ਼ੀਅਲੀ ਸੇਵਾ ਕਰ ਰਹੇ ਨੇ। ਉਸ ਤੋਂ ਜ਼ਿਆਦਾ ਖੁਸ਼ੀ ਹੈ ਕਿ ਐਟਲੀਸਟ ਇੱਕ ਵਾਰੀ ਦੇਖਣ ਤਾਂ ਆਉਣ। ਤਾਂ ਬਾਈ ਜੀ ਆਪਣੇ ਫਰੈਂਡ ਨਾਲ ਅੱਜ ਹਰਿਆਣੇ ਤੋਂ ਸਪੈਸ਼ਲ ਆਏ ਨੇ ਔਰ ਮੈਂ ਜ਼ਰੂਰ ਬਾਈ ਨੂੰ ਕਹੂੰਗਾ, ਵੀਰੇ ਤੁਸੀਂ ਸੇਵਾ ਜ਼ਰੂਰ ਕਰੋ, ਕੋਈ ਸਵਾਲ ਜਵਾਬ ਮਨ 'ਚ ਹੋਵੇ ਤੁਸੀਂ ਜ਼ਰੂਰ ਪੁੱਛ ਸਕਦੇ ਹੋ।
ਆ ਜਾਓ। ਕੋਈ ਨਹੀਂ ਭਾਜੀ, ਕੋਈ ਨਹੀਂ।
ਇਹਨਾਂ ਦਾ ਬੱਚਾ ਵੀ ਹਸਪੀਟਲ 'ਚ ਐਡਮਿਟ ਹੈ।
ਠੀਕ ਹੈ ਜੀ।
ਇਹ ਅਮਰੀਕਾ ਸੇ ਆਏ ਹੈ, ਇਹ ਅਮਰੀਕਾ ਤੋਂ ਆਏ ਨੇ, ਇਹ ਬਾਹਰਲੀ ਕੰਟਰੀਆਂ 'ਚੋਂ ਸਾਡੇ ਭਰਾ ਨੇ। ਇਹਨਾਂ ਲਈ ਦੁਆ ਕਰਿਓ, ਅਰਦਾਸ ਕਰਿਓ। ਤੇ ਇਹਨਾਂ ਦੇ ਹਸਬੈਂਡ ਨੂੰ, ਹਸਬੈਂਡ ਹੈ ਤੁਹਾਡੇ ਐਡਮਿਟ ਹੈ?
ਹਾਂਜੀ।
ਇਹਨਾਂ ਦੇ ਹਸਬੈਂਡ ਨੂੰ ਰਾਤ ਹਾਰਟ ਅਟੈਕ ਆ ਗਿਆ ਇੱਕਦਮ, ਬਹੁਤ ਜ਼ਰੂਰੀ ਆ।
ਅੱਛਾ ਅੱਛਾ ਅੱਛਾ।
ਇਹਨਾਂ ਦੀ ਬੱਚੀਆਂ ਤੇ ਰਾਤੀ ਜੇ ਐਡਮਿਟ ਨਾ ਹੁੰਦੇ ਤਾਂ ਸ਼ਾਇਦ ਮਤਲਬ ਬਚਦੇ ਹੀ ਨਾ, ਪਰ ਐਡਮਿਟ ਹੋਏ, ਤੁਸੀਂ ਆਏ, ਇਹ ਮਾਇਆ ਦੇ ਨਾਲ ਇਹਨਾਂ ਨੂੰ ਦਵਾਈਆਂ ਮਿਲਣਗੀਆਂ, ਇਲਾਜ ਹੋਏਗਾ ਤਾਂ ਉਹਦੇ ਲਈ।
ਹੂੰ ਹੂੰ ਜੀ ਜੀ। ਨਹੀਂ ਨਹੀਂ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇਗਾ ਜੀ, ਬਿਲਕੁਲ।
ਹਾਂ, ਇਹਨਾਂ ਦੀ ਦਵਾਈ ਚੱਲ ਰਹੀ ਹੈ ਇੱਥੋਂ ਰੈਗੂਲਰਲੀ, ਤੇ ਇਹਨਾਂ ਨੂੰ ਦਿਓ।
ਅੱਛਾ ਜੀ, ਠੀਕ ਹੈ ਜੀ।
ਲਓ ਜੀ, ਇਹਨਾਂ ਵਾਸਤੇ ਅਰਦਾਸ ਕਰਿਓ ਜੀ, ਮਹਾਰਾਜ ਇਹਨਾਂ ਨੂੰ ਹੋਰ ਦੇਣ, ਕਿਉਂਕਿ ਅੱਜ ਅੱਜ ਦੇ ਜ਼ਮਾਨੇ 'ਚ ਕੋਈ ਪੰਜ ਰੁਪਏ ਨਹੀਂ ਦਿੰਦਾ ਤੇ ਇੱਥੇ ਲਾ ਕੇ ਲੋਕ ਇੰਨੇ ਪੈਸੇ ਦੀ ਸੇਵਾ ਕਰਦੇ ਨੇ। ਚਲੋ ਇਹਨਾਂ ਨੂੰ ਇਹਨਾਂ ਵਾਸਤੇ ਅਰਦਾਸ ਕਰਿਓ। ਤੇ ਇਦਾਂ ਹੀ ਬਾਈ ਜੀ ਬਹੁਤ ਪੇਸ਼ੈਂਟਾਂ ਦੀ ਜਿਹੜੀ ਅੱਜ ਹੈਲਪ ਕਰਨ ਆਏ ਨੇ। ਦੇ ਦਿਓ ਵੀਰੇ, ਦੇ ਦਿਓ, ਦੇ ਦਿਓ ਵੀਰੇ, ਇਹਨਾਂ ਨੂੰ ਕਿਰਾਇਆ ਦੇ ਦਿਓ। ਇਹ ਬਾਪੂ ਜੀ ਸਪੈਸ਼ਲ ਫਰੀਦਕੋਟ ਤੋਂ ਆ ਗਏ ਨੇ।
ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ।
ਬਾਪੂ ਜੀ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਆਏ ਹੋ?
ਇਹ ਦਰਦ ਹੁੰਦਾ ਹੈ।
ਦਰਦ ਹੁੰਦਾ?
ਆਹੀ ਪਥਰੀਆਂ ਦੱਸਿਆ ਸੀ ਡਾਕਟਰ ਨੇ।
ਅੱਛਾ, ਇਹ ਤੁਹਾਨੂੰ ਕਿਰਾਇਆ ਦਿੱਤਾ ਸਿਰਫ ਹਜੇ ਆਉਣ ਜਾਣ ਦਾ, ਬਾਕੀ ਇਲਾਜ ਤੁਹਾਡਾ ਸਾਰਾ ਫ੍ਰੀ ਹੋਏਗਾ। ਇਹ ਮੁੰਡਾ ਬਾਹਰੋਂ ਆਇਆ, ਇਹਦੇ ਵਾਸਤੇ ਅਰਦਾਸ ਜ਼ਰੂਰ ਕਰਿਓ।
ਜ਼ਰੂਰ ਕਰੂੰਗੇ ਜੀ ਅਸੀਂ ਤਾਂ।
ਇਹ ਮਤਲਬ ਬਜ਼ੁਰਗ ਨੇ ਜਿਹੜੇ ਬੜੀ ਬੜੀ ਦੂਰੋਂ ਇੱਥੋਂ ਇੱਕ ਉਮੀਦ ਦੇ ਵਿੱਚ ਹੈਲਪ ਲੈਣ ਲਈ ਆਉਂਦੇ ਨੇ।
ਜੀ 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 ਬਿਲਕੁਲ।
ਔਰ ਮੈਂ ਇਹ ਚੀਜ਼ਾਂ ਸਿਰਫ ਤੁਹਾਨੂੰ ਮਹਿਸੂਸ ਇਸ ਲਈ ਕਰਾਨਾ ਕਿ ਤੁਸੀਂ ਵੀ ਇੱਥੇ ਆਓ, ਆ ਕੇ ਦੇਖੋ, ਐਕਸਪੀਰੀਅੰਸ ਕਰੋ, ਔਰ ਜਿਵੇਂ ਸਾਡਾ ਦਿਲਸ਼ੇਰ ਭਰਾ ਇੱਥੇ ਆਇਆ, ਤੁਸੀਂ ਵੀ ਆਓ। ਬੜਾ thank you ਵੀਰੇ, ਤੁਸੀਂ ਆਏ ਹੋ, ਮਹਾਰਾਜ ਤੁਹਾਨੂੰ ਹੋਰ ਸਵਾਤ ਬਖਸ਼ਣ।
Thank you ਭਾਜੀ,
ਤੇ thank you, ਬਹੁਤ ਧੰਨਵਾਦ, thank you by.
ਬਹੁਤ ਬਹੁਤ ਧੰਨਵਾਦ।